ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਆਪ ਸਭ ਸੰਗਤਾਂ ਨੂੰ ਪਹਿਲੇ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ, ਜਿਨ੍ਹਾਂ ਨੇ ਮੈਸੇਜ ਦੇ ਵਿੱਚ ਸਾਨੂੰ ਮੁਬਾਰਕਾਂ ਦਿੱਤੀਆਂ ਜੀ। ਸੋ ਆਪ ਸਭ ਨੂੰ ਵੀ ਤਹਿ ਦਿਲੋਂ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸੋ ਪ੍ਰਮਾਤਮਾ ਹਮੇਸ਼ਾ ਹੀ ਖੁਸ਼ੀਆਂ ਖੇੜੇ ਹਰ ਇੱਕ ਦੇ ਪਰਿਵਾਰ ਵਿੱਚ ਲੈ ਕੇ ਆਵੇ ਜੀ। ਸੋ ਨਾਮ ਸਿਮਰਨ ਦੇ ਨਾਲ ਜੁੜੋ, ਸਿਮਰਨ ਦੀ ਦਾਤ ਉਹ ਮਾਲਕ ਤੁਹਾਨੂੰ ਬਖਸ਼ੇ, ਕਿਉਂਕਿ ਇਹ ਦਿਨ ਜਿਹੜਾ ਹੈ, ਇਹ ਦਿਨ ਖਾਸ ਕਰਕੇ ਗੁਰੂਆਂ ਦੇ ਨਾਲ ਹੀ ਮਨਾਇਆ ਜਾਂਦਾ ਹੈ ਜੀ। ਸੋ ਵਾਢੀ ਦੀ ਇੱਕ ਖੁਸ਼ੀ ਹੁੰਦੀ ਆ ਕਿ ਕਣਕਾਂ ਵੱਢੀਆਂ ਜਾਣੀਆਂ, ਵਿਸਾਖੀ ਦੇ ਦਿਨ 'ਤੇ ਵਾਢੀ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ, ਯਾਨੀ ਕਿ ਕਣਕਾਂ ਦੀ ਕਟਾਈ ਸ਼ੁਰੂ ਹੋ ਜਾਂਦੀ ਹੈ। ਸੋ ਇਹ ਬੜੇ ਹੀ ਖੁਸ਼ੀ ਦੇ ਦਿਨ ਹੁੰਦੇ ਆ ਕਿ ਨਵੇਂ ਦਾਣੇ ਘਰ ਵਿੱਚ ਆਉਣੇ। ਸੋ ਬੜੀ ਹੀ ਖੁਸ਼ੀ ਮਨਾਈ ਜਾਣੀ, ਉਹਨਾਂ ਦਾਣਿਆਂ ਦੇ ਵਿੱਚੋਂ ਫਿਰ ਕਰਮ ਕੀਤੇ ਜਾਣੇ ਨੇ ਜੀ। ਸੋ ਬਾਕੀ ਆਪਾਂ ਨਾਲ ਦੀ ਨਾਲ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਕਰਮ ਦੱਸਦੇ ਜਾਵਾਂਗੇ ਜੀ। ਸੋ ਪਰਮਾਤਮਾ ਜਿਵੇਂ ਅੱਜ ਦਾ ਦਿਨ ਇਹ ਖੁਸ਼ੀਆਂ ਦਾ ਹਰ ਇੱਕ ਦੀ ਜ਼ਿੰਦਗੀ ਵਿੱਚ ਆਇਆ ਹੈ ਤੇ ਅੱਗੇ ਜਾ ਕੇ ਵੀ ਖੁਸ਼ੀਆਂ ਦੇ ਨਾਲ ਹੀ ਨਵਾਜੇ। ਸੋ ਪਰਮਾਤਮਾ ਦੀ ਕਿਰਪਾ ਸਭ 'ਤੇ ਬਣੀ ਰਹੇ ਜੀ। ਸੋ ਹੁਣ ਆਪਾਂ ਇੱਥੇ ਅੱਜ ਦਾ ਜੋ ਵਿਸ਼ਾ ਹੈ, ਇਹਦੇ ਬਾਰੇ ਗੱਲ ਕਰੀਏ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆ ਕੁਝ ਗੱਲਾਂ 'ਤੇ ਖਾਸ ਕਰਕੇ ਅਮਲ ਕਰ ਲਓਗੇ, ਹੋਰ ਕੁਝ ਚਾਹੇ ਕਰੋ ਨਾ ਕਰੋ, ਪਰ ਜੇਕਰ ਕਰਮ ਨਹੀਂ ਕਰ ਸਕਦੇ, ਤੁਸੀਂ ਇਹ ਗੱਲਾਂ 'ਤੇ ਖੜ੍ਹ ਗਏ ਅਤੇ ਇਹ ਗੱਲਾਂ ਨੇ ਤੁਹਾਡੀ ਜ਼ਿੰਦਗੀ ਨੂੰ ਸਵਾਰ ਦੇਣਾ ਹੈ ਜੀ। ਜੋ ਕੁਝ ਆਪਾਂ ਸੰਕੇਤ ਗੱਲਾਂ ਸਾਂਝੀਆਂ ਕਰਨੀਆਂ ਹੈ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ, ਸਮਝਣਾ, ਅਮਲ ਕਰਨਾ ਜੀ ਕਿ ਇਹ ਕਿਹੜੇ ਸੰਕੇਤ ਹੁੰਦੇ ਨੇ ਜਿਨ੍ਹਾਂ ਨੂੰ ਸਮਝ ਕੇ ਅਮਲ ਕਰਕੇ ਜ਼ਿੰਦਗੀ ਨੂੰ ਬਦਲਿਆ ਜਾ ਸਕਦਾ ਹੈ ਜੀ। ਸੋ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਜੀ ਹਰ ਇੱਕ ਲਈ। ਇਹ ਨਹੀਂ ਹੈ ਕਿ ਤੁਸੀਂ ਪੀਰਾਂ ਦੀ ਸੇਵਾ ਨਹੀਂ ਕਰਦੇ ਤੇ ਤੁਸੀਂ ਇਹ ਵੀਡੀਓ ਨੂੰ ਸੁਣ ਨਹੀਂ ਸਕਦੇ, ਦਾ ਲਾਭ ਨਹੀਂ ਲੈ ਸਕਦੇ। ਸੋ ਚਾਹੇ ਕਿਸੇ ਵੀ ਗੁਰੂ ਪੀਰ ਪੈਗੰਬਰ ਦੀ ਤੁਸੀਂ ਸੇਵਾ ਕਰਦੇ ਹੋ, ਕਿਸੇ ਦੀ ਵੀ, ਸੋ ਇਹ ਸਾਰਿਆਂ ਦੇ ਵਿੱਚ ਗੱਲਾਂ ਲਾਗੂ ਹੋਣਗੀਆਂ ਜੀ। ਸੋ ਸਾਰਿਆਂ ਦੇ ਹੀ ਕੰਮ ਆਉਣ ਵਾਲੀਆਂ ਹੈ ਜੀ, ਕਿਉਂਕਿ ਪਰਮਾਤਮਾ ਏਕ ਰੂਪ ਅਨੇਕ। ਸੋ ਵੱਖ-ਵੱਖ ਰੂਪਾਂ ਨੂੰ ਅਸੀਂ ਪੂਜ ਸਕਦੇ ਜਿੱਧਰ ਨੂੰ ਸਾਡਾ ਮਨ ਝੁਕ ਜਾਂਦਾ ਹੈ, ਮਨ ਨੂੰ ਜੋ ਚੰਗਾ ਲੱਗਦਾ ਹੈ। ਅਤੇ ਬਾਕੀ ਪਰਮਾਤਮਾ ਇੱਕ ਹੀ ਹੈ, ਜਾਣਾ ਇੱਕ ਥਾਂ 'ਤੇ ਹੀ ਹੈ, ਰਸਤੇ ਸਾਡੇ ਅਲੱਗ-ਅਲੱਗ ਹੋ ਸਕਦੇ ਹੈ ਜੀ, ਪਰ ਮੇਨ ਮੰਜ਼ਿਲ ਇੱਕ ਹੀ ਆ ਹਰ ਇੱਕ ਦੀ। ਸੋ ਇੱਥੇ ਬਹੁਤੇ ਵਹਿਮਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ ਅਤੇ ਇਹਨਾਂ ਵਹਿਮਾਂ 'ਚੋਂ ਛੇਤੀ ਕਿਤੇ ਇਨਸਾਨ ਨਿਕਲ ਨਹੀਂ ਸਕਦਾ, ਜੇ ਕੋਸ਼ਿਸ਼ ਕਰੇ ਤਾਂ ਨਿਕਲਿਆ ਜਾ ਸਕਦਾ ਹੈ ਜੀ। ਸੋ ਵਹਿਮਾਂ ਭਰਮਾਂ ਨੂੰ ਦੂਰ ਕਰਕੇ ਪਰਮਾਤਮਾ ਦੇ ਲੜ ਲੱਗੋ, ਨਾਮ ਦੀ ਕਮਾਈ ਕਰੋ ਅਤੇ ਸਭ ਕੁਛ ਮਿਲ ਜਾਂਦਾ ਹੈ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸਾਡੇ ਸਿਰ ਕਰਜ਼ਾ ਬਹੁਤ ਜ਼ਿਆਦਾ ਹੋ ਗਿਆ ਅਤੇ ਮੇਰੇ ਘਰ ਵਾਲਾ ਵੀ ਬਹੁਤ ਜ਼ਿਆਦਾ ਟੈਨਸ਼ਨ ਵਿੱਚ ਰਹਿੰਦਾ ਹੈ ਜੀ, ਸਾਡੇ ਲਈ ਅਰਦਾਸ ਕੀਤੀ ਜਾਵੇ। ਸੋ ਇਹਨਾਂ ਦਾ ਨਾਮ ਮਨਦੀਪ ਹੈ ਸ਼ਾਇਦ। ਸੋ ਇਹਨਾਂ ਨੇ ਨਾਮ ਲਿਖਿਆ ਨਹੀਂ ਕਿਉਂਕਿ ਕਮੈਂਟ ਵੀਡੀਓ ਵਿੱਚ ਕਰਦੇ ਹੀ ਰਹਿੰਦੇ ਆ। ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਕਰਮ ਕੰਮ ਆਉਂਦੇ ਨੇ। ਕਰਮ ਇਸੇ ਲਈ ਕਹੀਦਾ ਕਿ ਕਰਮ ਵੱਧ ਤੋਂ ਵੱਧ ਕਰੋ। ਅੱਜ ਚਾਹੇ ਤੁਹਾਨੂੰ ਕਰਮ ਕਰਦੇ ਕਰਦੇ ਕੁਝ ਨਜ਼ਰ ਨਹੀਂ ਆ ਰਿਹਾ, ਤੁਹਾਨੂੰ ਕੁਛ ਮਹਿਸੂਸ ਨਹੀਂ ਹੋ ਰਿਹਾ ਕਿ ਤੁਸੀਂ ਕਰਮ ਕਰ ਰਹੇ ਹੋ, ਉਹਦਾ ਲਾਭ ਮਿਲਦਾ ਹੈ ਜਾਂ ਨਹੀਂ। ਪਰ ਕੁਝ ਸਮੇਂ ਬਾਅਦ ਜਦੋਂ ਯਕਦਮ ਤੁਹਾਨੂੰ ਉਸ ਕਰਮ ਦਾ ਲਾਭ ਮਿਲਣਾ ਹੈ ਤੇ ਤੁਸੀਂ ਖੁਦ ਹੈਰਾਨ ਹੋ ਜਾਣਾ ਆ ਕਿ ਵਾਕਈ ਇਹ ਕਰਮ ਕੀਤੇ ਸਾਡੇ ਕੰਮ ਹੀ ਆਏ ਆ। ਸੋ ਕਰਮ ਇਹ ਨਹੀਂ ਹੁੰਦਾ ਕਿ ਇੱਕ ਦੋ ਦਿਨ ਕਰ ਲਿਆ, 3-4 ਦਿਨ ਕਰ ਲਿਆ ਤੇ ਕਰਮ ਦਾ ਲਾਭ ਮਿਲ ਜਾਵੇ। ਸੋ ਮਿਲਣ ਨੂੰ ਤਾਂ ਪਰਮਾਤਮਾ ਪਲਾਂ ਦੇ ਵਿੱਚ ਹੀ ਮਿਲ ਸਕਦਾ, ਕੁਝ ਸਕਿੰਟਾਂ ਦੇ ਵਿੱਚ ਹੀ ਮਿਲ ਸਕਦਾ ਹੈ, ਜਿਹਦਾ ਕਰਮ ਅੱਛਾ ਹੁੰਦਾ ਤੇ ਦਿਲੋਂ ਜਿਹੜਾ ਪੁਕਾਰ ਲਵੇ ਉਹ ਮਾਲਕ ਨੂੰ ਮੁਸ਼ਕਲ ਸਮੇਂ। ਜ਼ਿਆਦਾ ਤੱਕ ਪਰਮਾਤਮਾ ਨੂੰ ਗਰੀਬੀ ਦੇ ਵਿੱਚ ਤੇ ਬਿਮਾਰੀ ਦੇ ਵਿੱਚ ਹੀ ਪਾਇਆ ਜਾ ਸਕਦਾ ਹੈ ਜੀ। ਸੋ ਬਾਕੀ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਕਰਮ ਕਰਨਾ ਕਦੇ ਨਾ ਛੱਡੋ, ਵੱਧ ਤੋਂ ਵੱਧ ਕਰੋ। ਦਿਨ ਵਿੱਚ ਗਿਣਿਆ ਕਰੋ ਕਿ ਅਸੀਂ ਅੱਜ ਚੰਗਾ ਕਰਮ ਆਹ ਆਹ ਕੀਤਾ ਸੀ, ਆਹ ਸੇਵਾ ਕੀਤੀ, ਆਹ ਚੰਗਾ ਕਰਮ ਕੀਤਾ, ਇੱਥੇ ਕਿਸੇ ਦੀ ਹੈਲਪ ਕੀਤੀ। ਸੋ ਜਦੋਂ ਤੁਸੀਂ ਹਰ ਰੋਜ਼ ਕੁਝ ਨਾ ਕੁਝ ਅਲੱਗ ਤੋਂ ਕਰੋਗੇ, ਫਿਰ ਗਿਣਤੀ ਕਰੋਗੇ, ਇਸੇ ਤਰ੍ਹਾਂ ਤੁਹਾਡਾ ਹੌਸਲਾ ਵੱਧਦਾ ਜਾਏਗਾ। ਤੁਸੀਂ ਹਰ ਰੋਜ਼ ਕੋਸ਼ਿਸ਼ ਕਰੋਗੇ ਕਿ ਇੰਨੇ ਕਰਮ ਕੀਤੇ ਅੱਜ, ਇਹਦਾ ਕੁਝ ਨਾ ਕੁਝ ਫਰਕ ਜ਼ਿੰਦਗੀ ਵਿੱਚ ਪਿਆ ਹੋਵੇਗਾ, ਲਾਭ ਮਿਲਿਆ ਹੋਵੇਗਾ। ਜਦੋਂ ਤੁਸੀਂ ਇਹ ਸੋਚ ਕੇ ਚੱਲੋਗੇ ਕਿ ਅਸੀਂ ਅੱਜ ਤੱਕ ਜ਼ਿੰਦਗੀ 'ਚ ਪਤਾ ਨਹੀਂ ਜਾਣੇ ਅਣਜਾਣੇ 'ਚ ਕਿੰਨੀਆਂ ਕੁ ਗਲਤੀਆਂ ਕਰ ਚੁੱਕੇ ਹਾਂ, ਸ਼ਾਇਦ ਆਹ ਜੋ ਕਰਮ ਕੀਤੇ ਇਹਨਾਂ ਨਾਲ ਕੁਝ ਨਾ ਕੁਝ ਫਰਕ ਪਵੇਗਾ, ਤਾਂ ਇਸੇ ਤਰ੍ਹਾਂ ਤੁਹਾਡੀ ਆਦਤ ਬਣੇਗੀ, ਤੁਸੀਂ ਜ਼ਿੰਦਗੀ ਦੇ ਵਿੱਚੋਂ ਟੈਨਸ਼ਨਾਂ ਘਟਣੀਆਂ ਸ਼ੁਰੂ ਹੋ ਜਾਣੀਆਂ। ਸੋ ਕਰਮ ਕਰਨਾ ਬਹੁਤ ਹੀ ਜ਼ਰੂਰੀ ਹੈ। ਸੋ ਬਾਕੀ ਜਿਨ੍ਹਾਂ ਦੇ ਸਿਰ ਕਰਜ਼ਾ ਚੜ੍ਹ ਜਾਂਦਾ ਹੈ, ਸੋ ਟੈਨਸ਼ਨ ਬਹੁਤ ਹੁੰਦੀ ਆ, ਸਮਝ ਸਕਦੇ ਹਾਂ, ਪਰੇਸ਼ਾਨੀ ਜੋ ਹੈ ਬਹੁਤ ਵੱਡੀ ਸਿਰ 'ਤੇ ਆਣ ਪੈਂਦੀ ਹੈ। ਹੌਸਲਾ ਇੱਕ ਕੋਈ ਦੇ ਸਕਦਾ ਹੈ, ਪਰ ਜੇ ਕਹੀਏ ਕਿ ਕਿਸੇ ਦੇ ਕਹਿਣ 'ਤੇ ਉਹ ਟੈਨਸ਼ਨਾਂ ਖਤਮ ਹੋ ਜਾਣ, ਤੇ ਉਹ ਇਸ ਤਰ੍ਹਾਂ ਹੁੰਦੀਆਂ ਨਹੀਂ। ਜੇਕਰ ਖੁਦ ਇਨਸਾਨ ਮਨ ਨੂੰ ਸਮਝਾ ਲਵੇ ਕਿ ਦਿਨ ਅਸੀਂ ਪੂਰਾ ਲੰਘਾ ਲਿਆ ਸੋਚ ਸੋਚ ਕੇ, ਕੁਛ ਮਿਲਿਆ ਤਾਂ ਹੈ ਨਹੀਂ। ਉੱਥੇ ਹੀ ਜੇਕਰ ਤੁਸੀਂ ਕੋਸ਼ਿਸ਼ ਕਰੋ ਕਿ ਪਰਮਾਤਮਾ ਹੈਗਾ, ਉਹਨੂੰ ਅਜਮਾਇਆ ਜਾਵੇ। ਜਿੱਥੇ ਟੈਨਸ਼ਨ ਬਾਰੇ ਇੰਨਾ ਤੁਸੀਂ ਸੋਚਦੇ ਹੋ, ਉੱਥੇ ਜੇਕਰ ਕਿਤੇ ਤੁਰੇ ਫਿਰਦੇ ਵੀ ਜਾਂ ਕੰਮ ਕਾਰ ਕਰਦੇ ਨਾਮ ਸਿਮਰ ਲਓ, ਜਿਹੜਾ ਵੀ ਸ਼ਬਦ ਤੁਹਾਡੇ ਕੋਲ ਹੈ, ਤਾਂ ਤੁਹਾਨੂੰ ਉਹਦਾ ਲਾਭ ਜ਼ਰੂਰ ਮਿਲੇਗਾ। ਸੋ ਇਹ ਗੱਲਾਂ ਸੱਚ ਹੈ ਜੀ, ਇਹਨਾਂ 'ਤੇ ਖੜ੍ਹ ਕੇ ਦੇਖੋ। ਆਪਾਂ ਤੁਹਾਨੂੰ ਇਹ ਕਹਿੰਦੇ ਹਾਂ ਕਿ ਜੋ ਤੁਹਾਨੂੰ ਵੀਡੀਓ ਵਿੱਚ ਦੱਸਿਆ ਜਾਂਦਾ ਹੈ, ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰਕੇ ਦੇਖ ਲਓ। ਤੁਸੀਂ ਕੁਝ ਸਮੇਂ ਬਾਅਦ ਖੁਦ ਹੀ ਕਹੋਗੇ ਕਿ ਸਾਡੀ ਜ਼ਿੰਦਗੀ ਵਿੱਚ ਨਿਖਾਰ ਆ ਗਿਆ ਹੈ। ਸੋ ਅਮਲ ਤਾਂ ਕਰੋ, ਕਰਮ ਤਾਂ ਕਰੋ, ਕੋਸ਼ਿਸ਼ ਤਾਂ ਕਰੋ, ਫਿਰ ਹੀ ਕੁਝ ਮਿਲੇਗਾ। ਬਿਨਾਂ ਕੋਸ਼ਿਸ਼ ਦੇ ਤਾਂ ਰੋਟੀ ਵੀ ਆਪਣੇ ਮੂੰਹ ਵਿੱਚ ਨਹੀਂ ਜਾਂਦੀ ਆਪਣੇ ਆਪ। ਸੋ ਕੋਸ਼ਿਸ਼ ਕਰਨੀ ਪੈਂਦੀ ਹੈ, ਫਿਰ ਹੀ ਅਸੀਂ ਆਪਣਾ ਪੇਟ ਭਰ ਸਕਦੇ ਹਾਂ। ਸੋ ਇਸੇ ਤਰ੍ਹਾਂ ਹਰ ਇੱਕ ਗੱਲ ਦਾ ਮਤਲਬ ਹੈ ਕੋਈ ਨਾ ਕੋਈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਸ ਰਸਤੇ 'ਤੇ ਤੁਰਨ ਦੀ ਕੋਸ਼ਿਸ਼ ਕਰੋ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਮਗਰ ਲੱਗ ਕੇ ਚੱਲੋ ਜਾਂ ਸਾਡੇ ਕੋਲ ਆਓ। ਸੋ ਇੱਦਾਂ ਦੀ ਗੱਲ ਕਦੇ ਅਸੀਂ ਆਖੀ ਨਹੀਂ। ਸੋ ਬਾਕੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪੋ ਆਪਣੇ ਗੁਰੂ ਪੀਰ ਨੂੰ ਘਰ 'ਚ ਬੈਠ ਕੇ ਹੀ ਮੰਨ ਲਓ। ਘਰ 'ਚ ਬਹਿ ਕੇ ਹੀ ਤੁਸੀਂ ਸਾਰੇ ਸੁੱਖਾਂ ਨੂੰ ਹਾਸਲ ਕਰ ਸਕਦੇ ਆ, ਜੇਕਰ ਇਹਨਾਂ ਗੱਲਾਂ 'ਤੇ ਅਮਲ ਕਰੋਗੇ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅੱਜ ਬਹੁਤ ਬੁਰਾ ਸੁਪਨਾ ਆਇਆ, ਸੁਪਨੇ ਦੇ ਵਿੱਚ ਕਹਿੰਦੇ ਕਿ ਦਬਾਅ ਪਿਆ, ਪਹਿਰਾ ਆਇਆ, ਪੀਰਾਂ ਦੇ ਨਾਅਰੇ ਲਗਾ ਰਹੇ ਸੀ ਉੱਚੀ ਉੱਚੀ। ਸੋ ਕਹਿੰਦੇ ਕਿ ਹੱਥ ਵੀ ਨਹੀਂ ਹਿੱਲ ਰਹੇ ਸੀ। ਸੋ ਕਹਿੰਦੇ ਕਿ ਇਹਦੇ ਵਿੱਚ ਕੁਝ ਗਲਤੀ ਹੋ ਗਈ ਹੋਵੇ ਤਾਂ ਦੱਸਣਾ। ਸੋ ਦੇਖੋ ਜੀ, ਜਿੱਥੇ ਉਹ ਮਾਲਕ ਦਾ ਜ਼ਿਕਰ ਹੁੰਦਾ ਹੈ, ਸੋ ਉਹਦੇ ਵਿੱਚ ਕੋਈ ਗਲਤੀ ਨਹੀਂ ਹੁੰਦੀ। ਸੋ ਬਾਕੀ ਇੱਥੇ ਜੋ ਭਾਰ ਦੀ ਗੱਲ ਕੀਤੀ ਹੈ ਕਿ ਭਾਰ ਪਿਆ, ਹੱਥ ਵੀ ਨਹੀਂ ਹਿਲਦੇ ਸੀ, ਸੋ ਇਨਸਾਨ ਘਬਰਾ ਜਾਂਦਾ ਹੈ। ਸੋ ਇਸ ਲਈ ਕਹੀਦਾ ਕਿ ਬਚਨ ਥੋੜ੍ਹੇ ਸੋਚ ਸਮਝ ਕੇ ਕਰਿਆ ਕਰੋ ਅਰਦਾਸ ਬੇਨਤੀ ਜਦੋਂ ਕਰਦੇ ਹੋ। ਅਤੇ ਬਾਕੀ ਇੱਥੇ ਇੱਕ ਗੱਲ ਹੋਰ ਕਵਾਂਗੇ ਕਿ ਜਦੋਂ ਵੀ ਉਹ ਮਾਲਕ ਦਾ ਨਾਮ ਤੁਹਾਡੇ ਮੁਖ 'ਚੋਂ ਨਿਕਲਦਾ ਹੈ, ਸੁੱਤੇ ਪਏ ਹੋ ਤੁਸੀਂ, ਉਹ ਮਾਲਕ ਦਾ ਨਾਮ ਸਿਮਰ ਰਹੇ ਹੋ ਜਾਂ ਉਹਨਾਂ ਦੇ ਨਾਮ ਦੇ ਨਾਅਰੇ ਵੱਜ ਰਹੇ ਆ, ਇਹਦੇ ਵਿੱਚ ਕੋਈ ਵੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਸੋ ਚੰਗੇ ਹੀ ਸੰਕੇਤ ਹੁੰਦੇ ਆ। ਬਸ ਇੱਥੇ ਗਲਤੀ ਇੰਨੀ ਕੁ ਹੈ, ਜਾਣੀ ਕਿ ਗਲਤੀ ਵੀ ਨਹੀਂ ਕਿਹਾ ਜਾ ਸਕਦਾ, ਪਰ ਇੱਥੇ ਗਲਤੀ ਅਸੀਂ ਇਸ ਲਈ ਕਹਿੰਦੇ ਹਾਂ ਕਿਉਂਕਿ ਨਾਮ ਦੀ ਕਮਾਈ ਰੂਹਾਂ ਕਰ ਨਹੀਂ ਰਹੀਆਂ ਅਤੇ ਸਿੱਧੀ ਅਰਦਾਸ ਲਗਾ ਰਹੀਆਂ ਆ ਕਿ ਪਹਿਰਾ ਫਿਰਕਾ ਆਵੇ। ਸੋ ਜਦੋਂ ਅਸੀਂ ਵਾਰ-ਵਾਰ ਵਾਰ-ਵਾਰ ਪੀਰੋ ਮੁਰਸ਼ਿਦ ਅੱਗੇ ਇੱਕ ਹੀ ਅਰਦਾਸ ਰੱਖਾਂਗੇ ਕਿ ਸਾਡੇ ਸਿਰ ਚੌਂਕੀ ਆਵੇ, ਪਹਿਰਾ ਆਵੇ, ਸੋ ਫਿਰ ਇਸ ਤਰ੍ਹਾਂ ਦਬਾਅ ਪੈਂਦਾ ਹੈ। ਸੋ ਪਹਿਲਾਂ ਆਪਣੀ ਆਤਮਾ ਨੂੰ ਮਜ਼ਬੂਤ ਕਰੋ। ਆਤਮਾ ਮਜ਼ਬੂਤ ਹੋਵੇਗੀ ਤਾਂ ਤੁਸੀਂ ਉਸ ਰਹਿਮਤ ਨੂੰ, ਹਵਾ ਨੂੰ ਝੇਲ ਪਾਉਂਗੇ, ਸੋ ਉਹ ਭਾਰ ਨੂੰ ਚੱਕ ਸਕੋਗੇ। ਜਦੋਂ ਆਤਮਾ ਕਮਜ਼ੋਰ ਹੋਵੇਗੀ, ਨਾਮ ਦੀ ਕਮਾਈ ਘੱਟ ਹੁੰਦੀ ਹੈ, ਤਾਂ ਫਿਰ ਸਰੀਰ ਭਾਰਾ ਹੋ ਜਾਂਦਾ ਆ ਅਤੇ ਇਨਸਾਨ ਘਬਰਾ ਜਾਂਦਾ ਹੈ। ਫਿਰ ਉਹ ਭਾਰ ਨੂੰ ਚੱਕਿਆ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਕਮਜ਼ੋਰ ਦਿਲ ਦੇ ਨੇ, ਸੋ ਆਤਮਾ ਜਿਨ੍ਹਾਂ ਦੀ ਕਮਜ਼ੋਰ ਹੈ, ਸੋ ਹਜੇ ਤਾਂ ਫੱਕਰ ਬਹੁਤ ਦੂਰੀ 'ਤੇ ਹੁੰਦਾ ਆ, ਪੂਰੀ ਤਰ੍ਹਾਂ ਨਾਲ ਪਹਿਰਾ ਲੈ ਕੇ ਨਹੀਂ ਆਉਂਦਾ। ਕਹਿੰਦੇ ਕਿ ਹਜੇ ਫੱਕਰ ਦੂਰ ਹੀ ਖੜ੍ਹੇ ਹੁੰਦੇ ਆ, ਸਿਰਫ ਉਹਨਾਂ ਦੀ ਹਵਾ ਹੀ, ਝਲਕ ਹੀ ਇਨਸਾਨ ਨੂੰ ਜਦੋਂ ਲੱਗਦੀ ਹੈ ਤਾਂ ਇਨਸਾਨ ਘਬਰਾ ਜਾਂਦਾ ਹੈ, ਜਿਵੇਂ ਬਹੁਤ ਜ਼ਿਆਦਾ ਭਾਰ ਸਰੀਰ 'ਤੇ ਪੈ ਗਿਆ ਹੋਵੇ। ਸੋ ਜਦ ਅਸੀਂ ਉਸ ਹਵਾ ਨੂੰ ਨਹੀਂ ਬਰਦਾਸ਼ਤ ਕਰ ਰਹੇ, ਹਵਾ ਨੂੰ ਨਹੀਂ ਝੱਲ ਸਕਦੇ, ਤਾਂ ਕੀ ਉਹ ਮੁਰਸ਼ਿਦ ਦਾ ਭਾਰ ਚੱਕ ਸਕਦੇ ਹਾਂ? ਇੱਕ ਪਾਸੇ ਅਰਦਾਸ ਲਗਾਈ ਜਾ ਰਹੇ ਹਾਂ ਕਿ ਉਹਨਾਂ ਦੀ ਚੌਂਕੀ ਆਵੇ, ਪਹਿਰਾ ਆਵੇ, ਇੱਕ ਪਾਸੇ ਤੁਸੀਂ ਉਹ ਮਾਲਕ ਦਾ ਜਦੋਂ ਪਹਿਰਾ ਆਉਂਦਾ ਆ ਤਾਂ ਘਬਰਾ ਜਾਂਦੇ ਹੋ। ਸੋ ਇਸੇ ਲਈ ਤਾਂ ਕਹਿੰਦੇ ਆ ਕਿ ਨਾਮ ਦੀ ਕਮਾਈ ਵਧਾਓ, ਸੇਵਾ ਵਧਾ ਦੇਵੋ, ਚੰਗੇ ਕਰਮ ਵਧਾ ਦੇਵੋ, ਜਿਹਦੇ ਨਾਲ ਆਤਮਾ ਮਜ਼ਬੂਤ ਹੋ ਜਾਵੇ, ਪਾਵਰਫੁੱਲ ਹੋ ਜਾਵੇ। ਤਾਂ ਜਦੋਂ ਉਹ ਮਾਲਕ ਦੀ ਕਿਰਪਾ ਹੋਵੇ ਤਾਂ ਫਿਰ ਤੁਹਾਡੇ 'ਤੇ ਇਹ ਸਭ ਕੁਛ ਨਾ ਹੋਵੇ ਜੋ ਕਿ ਤੁਸੀਂ ਇਹ ਸੁਪਨੇ ਆਪਣੇ ਦੱਸੇ ਹੋਏ ਕਮੈਂਟਾਂ ਵਿੱਚ। ਸੋ ਇਹ ਕਿਸੇ ਇੱਕ ਨਾਲ ਨਹੀਂ ਸਵਾਲ ਜੁੜਿਆ ਹੋਇਆ, ਕਾਫੀ ਰੂਹਾਂ ਦੇ ਨਾਲ ਹੁੰਦਾ ਹੈ ਜੀ। ਸੋ ਆਤਮਾ ਮਜ਼ਬੂਤ ਹੋਵੇਗੀ ਤਾਂ ਫਿਰ ਤੁਸੀਂ ਇਹ ਭਾਰ ਨੂੰ ਭਾਰ ਨਹੀਂ ਸਮਝੋਗੇ, ਫਿਰ ਫੁੱਲਾਂ ਵਾਂਗ ਸਮਝੋਗੇ ਕਿ ਸਰੀਰ ਜਿਵੇਂ ਫੁੱਲਾਂ ਵਾਂਗ ਹੋ ਗਿਆ ਜਦੋਂ ਮਾਲਕ ਦੀ ਰਹਿਮਤ ਆਏਗੀ। ਸੋ ਬਾਕੀ ਇੱਥੇ ਜੀ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਕਰ ਦਿਓ ਅਤੇ ਵੀਡੀਓ ਨੂੰ ਸੁਣਨ ਤੋਂ ਬਾਅਦ ਸ਼ੇਅਰ ਜ਼ਰੂਰ ਕਰ ਦੇਣਾ ਜੀ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਤੁਹਾਡੀ ਵਜ੍ਹਾ ਨਾਲ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ। ਸੋ ਬਾਕੀ ਦਿਨ ਵਿੱਚ ਕੋਸ਼ਿਸ਼ ਕਰਿਆ ਕਰੋ ਕਿ ਚੰਗਾ ਕਰਮ ਕੁਝ ਨਾ ਕੁਝ ਕਰਨਾ ਹੈ ਅਤੇ ਝੂਠ ਕਮ ਤੋਂ ਕਮ ਬੋਲਣਾ। ਇਹ ਨਹੀਂ ਕਿ ਮਾੜੀ ਮਾੜੀ ਗੱਲ 'ਤੇ ਕਈਆਂ ਨੂੰ ਆਦਤ ਹੁੰਦੀ ਹੈ ਝੂਠ ਬੋਲੀ ਜਾਣ ਦੀ। ਉੱਥੇ ਆਪਣੇ ਆਪ ਨੂੰ ਰੋਕੋ ਟੋਕੋ, ਫਿਰ ਹੀ ਤੁਸੀਂ ਇਸ ਚੰਗੇ ਰਾਹ ਵੱਲ ਤੁਰ ਸਕਦੇ ਹੋ ਜੀ, ਫਿਰ ਹੀ ਉਹ ਮਾਲਕ ਦੀ ਰਹਿਮਤ ਨੂੰ ਪਾ ਸਕਦੇ ਆ।
ਸੋ ਬਾਕੀ ਜਦੋਂ ਤੁਸੀਂ ਦਿਨ ਵਿੱਚ ਇਹ ਹਰ ਰੋਜ਼ ਸੋਚੋਗੇ ਕਿ ਅੱਜ ਅਸੀਂ ਆਹ ਕੰਮ ਕੀਤਾ ਚੰਗਾ, ਆਹ ਚੰਗਾ ਕਰਮ ਕੀਤਾ ਹੈ, ਇੰਨੀ ਸੇਵਾ ਕੀਤੀ ਹੈ, ਨਾਮ ਜਪਿਆ ਹੈ, ਆਹ ਕੰਮ ਕੀਤਾ, ਜਦੋਂ ਤੁਸੀਂ ਇਹ ਸੋਚੋਗੇ ਤਾਂ ਕਿੰਨਾ ਹੀ ਮਨ ਨੂੰ ਸਕੂਨ ਮਿਲੇਗਾ। ਸੋ ਜਿਵੇਂ ਕਿ ਅੱਜ ਦਾ ਦਿਨ ਜੋ ਬਹੁਤ ਹੀ ਖੁਸ਼ੀਆਂ ਵਾਲਾ ਸੀ, ਸੋ ਕਾਫੀ ਰੂਹਾਂ ਨੇ ਤਾਂ ਕਾਫੀ ਹੱਦ ਤੱਕ ਜੋ ਕੱਲ੍ਹ ਕਰਮ ਦੱਸੇ ਗਏ ਆ ਜ਼ਰੂਰ ਕੀਤੇ ਹੋਣਗੇ ਜੀ। ਸੋ ਇਹ ਕਰਮ ਕਰਨੇ ਹੀ ਚਾਹੀਦੇ ਨੇ। ਸੋ ਇਹਨਾਂ ਦੇ ਨਾਲ ਹੀ ਅਸੀਂ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਜੋ ਜ਼ਿੰਦਗੀ ਦੀਆਂ ਦੁੱਖ ਹੈ, ਪਰੇਸ਼ਾਨੀਆਂ ਹੈ, ਇਹਨਾਂ ਦੇ ਨਾਲ ਹੀ ਅਸੀਂ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਸੋ ਹੁਣ ਆਪਾਂ ਜੀ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਇਹ ਜੋ ਗੱਲਾਂ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਕੀਤੀਆਂ ਹੈ, ਕੁਝ ਗੱਲਾਂ ਉਹਨਾਂ ਦੇ ਵਿੱਚੋਂ ਵੀ ਹੁਣ ਤੁਹਾਨੂੰ ਦੱਸ ਦੇਣੀਆਂ ਕਿ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਕਈ ਇਸ਼ਾਰੇ ਦੇ ਚੁੱਕੇ ਆ। ਬਾਕੀ ਆਪਾਂ ਮੇਨ ਗੱਲ ਕਰ ਵੀ ਲੈਂਦੇ ਹਾਂ ਵੀਡੀਓ ਵਿੱਚ। ਸੋ ਦੇਖੋ ਜੀ, ਜਿਵੇਂ ਕਿ ਹੁਣ ਆਪਾਂ ਕਈ ਗੱਲਾਂ ਵੀਡੀਓ ਦੇ ਵਿੱਚ ਤੁਹਾਨੂੰ ਕਮੈਂਟਾਂ ਰਾਹੀਂ ਹੀ ਸਮਝਾ ਦਿੱਤੀਆਂ ਕਿ ਕਦ ਕਿੱਥੇ ਕਿਹੋ ਜਿਹੇ ਕਰਮ ਕਰਨੇ ਚਾਹੀਦੇ ਅਤੇ ਕਿਹਨਾਂ ਦੇ ਨਾਲ ਅਸੀਂ ਜ਼ਿੰਦਗੀ ਨੂੰ ਬਦਲ ਸਕਦੇ ਹਾਂ। ਸੋ ਜਿਵੇਂ ਕਿ ਅਸੀਂ ਸਿਰਫ ਇੱਕ ਕਰਮ ਦੱਸ ਦਿੱਤੇ ਤੁਹਾਨੂੰ ਅਤੇ ਤੁਸੀਂ ਉਹ ਕਰਮਾਂ 'ਤੇ ਅਮਲ ਕਰ ਲਿਆ, ਯਕੀਨ ਰੱਖ ਲਿਆ ਅਤੇ ਉਹ ਕਰਮ ਤੁਹਾਡੀ ਜ਼ਿੰਦਗੀ ਦਾ ਗਹਿਣਾ ਬਣ ਜਾਣਗੇ। ਮੰਨ ਲਓ ਕਿ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਕਿ ਤੁਸੀਂ ਆਹ ਕਰਮ ਕਰ ਲਓ, ਸੋ ਪਰਮਾਤਮਾ ਕਹਿੰਦੇ ਕਿ ਸਿੱਧਾ ਆਪ ਨਹੀਂ ਆਉਂਦਾ, ਇਨਸਾਨਾਂ ਵਿੱਚ ਦੀ ਹੀ ਹੋ ਕੇ ਸਾਨੂੰ ਗੱਲਾਂ ਦੇ ਇਸ਼ਾਰੇ ਦੇ ਜਾਂਦਾ ਹੈ। ਹੁਣ ਚਾਹੇ ਕੋਈ ਪੀਰਾਂ ਫਕੀਰਾਂ ਨੂੰ ਮੰਨਣ ਵਾਲਾ ਤੁਹਾਡੇ ਪਰਿਵਾਰ ਵਿੱਚ ਹੈ, ਚਾਹੇ ਕੋਈ ਗੁਆਂਢ ਵਿੱਚ ਹੈ, ਚਾਹੇ ਕੋਈ ਰਿਸ਼ਤੇਦਾਰੀ ਵਿੱਚ ਹੈ, ਜਦੋਂ ਤੁਹਾਨੂੰ ਕੋਈ ਇਸ਼ਾਰਾ ਦੇਵੇ ਕਿ ਤੁਸੀਂ ਆਹ ਕਰਮ ਕਰ ਲਓ, ਅਤੇ ਉੱਥੇ ਸਮਝ ਲੈਣਾ ਕਿ ਸਾਡੇ ਮਾਲਕ ਨੇ ਅੱਜ ਅਸੀਂ ਬਹੁਤ ਦੁਖੀ ਸੀ, ਸਾਨੂੰ ਇਹ ਇਸ਼ਾਰਾ ਦਿੱਤਾ ਹੈ, ਇਹ ਸੰਦੇਸ਼ਾ ਸਾਡੇ ਤੱਕ ਪਹੁੰਚਾਇਆ ਹੈ ਕਿ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰ ਸਕੀਏ। ਜਦੋਂ ਜਿੱਥੇ ਕੋਈ ਤੁਹਾਨੂੰ ਕਹਿ ਦੇਵੇ ਕਿ ਆਹ ਕਰਮ ਕਰ ਲਓ, ਤੁਹਾਨੂੰ ਜਿਵੇਂ ਕਿ ਹਰ ਰੋਜ਼ ਵੀਡੀਓ ਰਾਹੀਂ ਸਮਝਾਇਆ ਜਾਂਦਾ ਆ, ਦੱਸਿਆ ਜਾਂਦਾ ਹੈ, ਕਰਮ ਵੀ ਦੱਸਿਆ ਜਾਂਦਾ ਹੈ, ਜੇਕਰ ਤੁਸੀਂ ਇਹ ਗੱਲਾਂ 'ਤੇ ਅਮਲ ਕਰ ਲਓਗੇ ਕਿ ਇਹਨਾਂ ਗੱਲਾਂ 'ਚ ਦਮ ਹੈ, ਅਸੀਂ ਇਹਨਾਂ ਨੂੰ ਪਰਖ ਕੇ ਦੇਖਣਾ। ਸੋ ਫਿਰ ਮਨ ਵਿੱਚ ਡਾਵਾਂ ਡੋਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਹੁਣ ਵੀਡੀਓ ਖਾਸ ਜ਼ਿਆਦਾ ਤੱਕ ਉਹਨਾਂ ਰੂਹਾਂ ਤੱਕ ਪਹੁੰਚੇਗੀ ਜਿਨ੍ਹਾਂ ਨੂੰ ਪਰਮਾਤਮਾ ਇਹ ਕੁਝ ਸੰਕੇਤ ਦੇਣੇ ਚਾਹੁੰਦਾ ਹੈ। ਕਈ ਰੂਹਾਂ ਸੁਣਨਗੀਆਂ ਵੀ ਪਰ ਅਮਲ ਨਹੀਂ ਕਰ ਪਾਉਣਗੀਆਂ, ਕਿਉਂਕਿ ਕਾਲ ਉਹਨਾਂ ਨੂੰ ਰੋਕੇਗਾ ਅੱਗੇ ਵਧਣ ਤੋਂ। ਕਾਲ ਦਾ ਕੰਮ ਹੀ ਆ ਕਿ ਇਹ ਇਨਸਾਨ ਅੱਗੇ ਨਾ ਵੱਧ ਸਕੇ, ਸਿਰਫ ਆਪਣੇ ਹੀ ਘੇਰੇ 'ਚ ਫਸਾ ਕੇ ਰੱਖਣਾ ਚਾਹੁੰਦਾ। ਸੋ ਇੱਥੇ ਕੋਸ਼ਿਸ਼ ਆਪ ਨੂੰ ਕਰਨੀ ਪਵੇਗੀ। ਸੋ ਕਰਨਾ ਕੀ ਹੈ, ਸਿਰਫ ਤੁਸੀਂ ਗੱਲਾਂ 'ਤੇ ਅਮਲ ਕਰਨਾ ਆ ਕਿ ਇਹ ਗੱਲਾਂ ਕਹੀਆਂ ਹੋਈਆਂ ਅਤੇ ਅਸੀਂ ਇਹਨਾਂ ਨੂੰ ਪਰਖਣਾ ਹੈ, ਡਾਵਾਂ ਡੋਲ ਨਹੀਂ ਹੋਣਾ। ਜੇਕਰ ਯਕੀਨ ਰੱਖ ਕੇ ਬੈਠ ਜਾਓਗੇ ਤੇ ਇਹੀ ਗੱਲਾਂ ਤੁਹਾਡੀ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਬਣਾ ਦੇਣਗੀਆਂ। ਜਾਣੀ ਕਿ ਤੁਸੀਂ ਇਹ ਸੋਚ ਲਿਆ ਕਰੋ ਕਿ ਸਾਡੇ ਮਾਲਕ ਨੇ ਅੱਜ ਇੱਕ ਨਵਾਂ ਹੁਕਮ ਲਗਾਇਆ ਹੈ, ਇਹਦੀ ਪਾਲਣਾ ਕਰਨੀ ਚਾਹੀਦੀ ਆ, ਤਾਂ ਹੀ ਅਸੀਂ ਕੁਝ ਖੱਟ ਸਕਦੇ ਹਾਂ, ਜ਼ਿੰਦਗੀ ਨੂੰ ਸਵਾਰ ਸਕਦੇ ਹਾਂ। ਸੋ ਜੇ ਤਾਂ ਅਮਲ ਕਰ ਲਿਆ ਅੱਜ ਤਾਂ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਵੇਗੀ। ਫਿਰ ਕੁਝ ਸਮੇਂ ਬਾਅਦ ਪਰਖੋਗੇ ਕਿ ਅਸੀਂ ਆਹ ਗੱਲ 'ਤੇ ਯਕੀਨ ਰੱਖ ਕੇ ਬੈਠੇ ਰਹੇ, ਵਿਸ਼ਵਾਸ ਰੱਖਿਆ ਅਤੇ ਜ਼ਿੰਦਗੀ ਨੂੰ ਅਸੀਂ ਬਦਲ ਲਿਆ। ਸੋ ਤੁਸੀਂ ਖੁਦ ਹੀ ਬਦਲ ਸਕਦੇ ਆ ਹੁਣ ਆਪਣੀ ਜ਼ਿੰਦਗੀ ਨੂੰ ਇਹ ਗੱਲਾਂ 'ਤੇ ਅਮਲ ਕਰਕੇ। ਸੋ ਬਚਨ ਹੋਰ ਕੋਈ ਵੱਖਰੇ ਨਹੀਂ ਹੁੰਦੇ, ਬਚਨ ਇਹ ਹੀ ਹੋ ਜਾਂਦੇ ਆ ਕਿ ਜੇ ਕਿਸੇ ਨੇ ਕੋਈ ਕਰਮ ਦੱਸ ਦਿੱਤਾ ਤਾਂ ਉਹ ਕਰਮ ਕਰ ਲਓ, ਚੰਗਾ ਹੈ, ਕਰਮ ਕੋਈ ਮਾੜਾ ਨਹੀਂ ਹੈ, ਪਰਮਾਤਮਾ ਦਾ ਨਾਮ ਲੈ ਕੇ ਕਿਹਾ ਗਿਆ ਹੈ।
ਸੋ
ਬਾਕੀ ਅੱਜ ਅਸੀਂ ਖੁਦ ਦੇਖਣਾ ਹੈ ਕਿ ਇਹ ਵੀਡੀਓ ਨੂੰ ਕਿੰਨਾ ਕੁ ਤੁਸੀਂ ਸ਼ੇਅਰ ਕਰਦੇ ਹੋ, ਕਿੰਨਾ ਕੁ ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰਦੇ ਹੋ ਜੀ। ਸੋ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਕਰਨਾ ਜੀ। ਜੈ ਪੀਰਾਂ।